ਅੱਜ ਸ਼ਹੀਦ ਭਗਤ ਸਿੰਘ ਮਿੰਨੀ ਟਰਾਂਸਪੋਰਟ ਪੰਜਾਬ ਵੱਲੋਂ ਮਾਨਸਾ ਦੇ ਡੀ ਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਜਿਹਦੇ ਵਿੱਚ ਡੀ ਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਜਿਹੜੀਆਂ ਤੁਹਾਡੀਆਂ ਮੁਸ਼ਕਲਾਂ ਨੂੰ ਜਾਣੂ ਕਰਵਾਇਆ ਕਿ ਉਹ ਨਵੇਂ ਆਏ ਸੀ, ਉਹਨਾਂ ਨੂੰ ਨਹੀਂ ਨੌਲੇਜ ਸੀ ਮਾਨਸਾ ਜ਼ਿਲ੍ਹੇ ਬਾਰੇ। ਉਹਨਾਂ ਨੂੰ ਸਾਰੀ ਗੱਲਾਂ ਦੱਸੀਆਂ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇੱਕ ਹਫ਼ਤੇ ਦਾ ਸਾਨੂੰ ਟਾਈਮ ਦਿਓ, ਜਿਹੜੇ ਮੋਟਰਸਾਈਕਲ ਰੇਹੜੀਆਂ ਬਣਾਉਂਦੇ ਆ ਉਹਨਾਂ 'ਤੇ ਵੀ ਕਾਰਵਾਈ ਹੋਊ, ਜਿਹੜੇ ਮੋਟਰਸਾਈਕਲ ਜਗਾੜੂ ਜਿਹੜੇ ਤੁਰੇ ਫਿਰਦੇ ਆ ਉਹਨਾਂ 'ਤੇ ਵੀ ਕਾਰਵਾਈ ਹੋਊ, ਜਿਹੜੇ ਪੀਟਰ ਜਿਹੜੇ ਤੁਰੇ ਫਿਰਦੇ ਆ ਉਹਨਾਂ 'ਤੇ ਵੀ ਕਾਰਵਾਈ ਹੋਊ। ਅਤੇ ਜਿਹੜੇ ਬਕਾਇਦਾ ਜਿਨ੍ਹਾਂ ਸਾਡੇ ਗੱਡੀਆਂ ਦੇ ਕਾਗਜ਼ ਟੁੱਟੇ ਸੀਗੇ, ਸਾਨੂੰ ਉਹਨੇ ਭਰੋਸਾ ਦਿਵਾਇਆ ਵੀ ਅਸੀਂ ਗਾਹਾਂ ਗੱਲ ਕਰਾਂਗੇ ਉਹਨਾਂ ਬਾਰੇ, ਵੀ ਜਿਹੜੇ ਕਾਗਜ਼ ਟੁੱਟੇ ਉਹਨੂੰ ਮਾਫ ਕਰਾ ਕੇ ਨਵੇਂ ਸਿਰੋਂ ਤੁਹਾਡੇ ਕਾਗਜ਼ ਲਾਗੂ ਕਰਵਾ ਦਾਂਗੇ।
ਸ਼ਹੀਦ ਭਗਤ ਸਿੰਘ ਮਿੰਨੀ ਟਰਾਂਸਪੋਰਟ ਆਲ ਪੰਜਾਬ ਵੱਲੋਂ ਸਾਰੇ ਹੀ ਜ਼ਿਲ੍ਹਿਆਂ ਦੇ ਡੀਸੀ ਸਾਹਿਬਾਨਾਂ ਨੂੰ ਜੋ ਗੱਡੀਆਂ ਜੋ ਚਾਬੀਆਂ ਸੌਂਪਣ ਦਾ ਅੱਜ ਰੋਸ ਮਾਰਚ ਰੱਖਿਆ ਸੀਗਾ। ਸੋ ਇਸ ਨੂੰ ਮਾਨਸਾ ਜ਼ਿਲ੍ਹੇ ਵੱਲੋਂ ਸਾਰੀਆਂ ਯੂਨੀਅਨਾਂ ਅੱਜ ਮਾਨਸਾ ਜ਼ਿਲ੍ਹੇ ਦੀਆਂ ਮਾਨਯੋਗ ਡੀਸੀ ਸਾਹਿਬ ਨੂੰ ਜੀ ਆਇਆਂ ਕਹਿੰਦੇ ਆ ਕਿ ਉਹ ਸਾਡੇ ਸ਼ਹਿਰ 'ਚ ਡੀਸੀ ਸਾਹਿਬ ਲੱਗੇ ਅੱਜ। ਸੋ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਆਉਣ ਵਾਲੇ ਪੰਜ ਸੱਤ ਦਿਨਾਂ ਤੱਕ ਜੋ ਵੀ ਸਾਡੀਆਂ ਮੰਗਾਂ ਉਹਨਾਂ ਨੂੰ ਲੈ ਕੇ ਜ਼ਰੂਰ ਧਿਆਨ ਦਿੱਤਾ ਜਾਊਗਾ, ਜੋ ਅਨਲੀਗਲ ਅਧਿਕਾਰ ਵਹੀਕਲ ਆ ਉਹਨਾਂ ਤੇ ਕਾਰਵਾਈ ਕਰੀ ਜਾਊਗੀ। ਸੋ ਇਹ ਤੁਹਾਡੇ ਚੈਨਲ ਦੇ ਰਾਹੀਂ ਅਸੀਂ ਮਾਨਯੋਗ ਮਾਨਸਾ ਦੇ ਆਰਟੀਓ ਸਾਹਿਬ, ਟ੍ਰੈਫਿਕ ਇੰਚਾਰਜ, ਸੋ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਜਿੰਨਾ ਚਿਰ ਜਗਾੜੂ ਵਹੀਕਲ ਬੰਦ ਨਹੀਂ ਕੀਤੇ ਜਾਂਦੇ, ਓਨਾ ਚਿਰ ਸਾਡੀਆਂ ਗੱਡੀਆਂ ਤੋਂ ਚਲਾਨ ਦਾ ਗੁਰੇਜ਼ ਕੀਤਾ ਜਾਵੇ। ਜੇਕਰ ਸਾਡੀਆਂ ਗੱਡੀਆਂ ਦਾ ਆਰਟੀਓ ਜਾਂ ਕੋਈ ਉਚਿਤ ਅਧਿਕਾਰੀ ਸਾਡੇ ਛੋਟੇ ਹਾਥੀ ਪਿਕਅੱਪਾਂ ਦਾ ਚਲਾਨ ਕਰਦੇ ਆ ਤਾਂ ਉਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਧੰਨਵਾਦ।